ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਨ ਜਾ ਰਹੇ ਹਾਂ ਆਪਣੇ ਗੀਤ ਦਾ ਵੀਡੀਓ ਸ਼ੂਟ ਜੀ ਤੇ vlog ਬਣਾਉਣ ਲੱਗੇ ਆਂਗੇ। ਸਵਾਦ ਆਊਗਾ ਪੂਰਾ ਘੈਂਟ, ਕਿਉਂਕਿ ਉਹੀ ਐਕਟਰ ਲਏ ਨੇ ਆਪਾਂ ਵੀਡੀਓ ਵਿੱਚ ਵੀ ਬਾਈ ਜੀ, ਜਿਨ੍ਹਾਂ ਨਾਲ ਤੁਸੀਂ ਮੈਨੂੰ ਪਿਆਰ ਸਤਿਕਾਰ ਬਖਸ਼ਿਆ, ਦਾਦਾ ਜੀ ਨਾਲ, ਭੈਣ ਨਾਲ, ਭਰਾ ਨਾਲ, ਮਾਤਾ ਜੀ ਨਾਲ, ਉਹੀ ਐਕਟਰ ਲਏ ਨੇ। ਤੇ ਕਲਾਕਾਰ ਦਾ ਕੀੜਾ ਜਿਹੜਾ ਬਾਹਰ ਕੱਢਿਆ ਉਹ ਦੀਪ ਬਾਈ ਸਾਡਾ ਹੀਰੋ ਤੋਂ ਜੇ ਡਾਇਰੈਕਸ਼ਨ ਦੇ ਰਹੇ ਨੇ। ਬਹੁਤ ਘੈਂਟ ਗੱਲਬਾਤ ਹੋਣੀ ਹੈ ਬਾਈ ਜੀ, ਜੁੜੇ ਰਹੋ vlog ਦੇ ਨਾਲ ਆਪਣੇ ਨਾਲ। ਦੇਖੋ ਜੀ। ਲੋ ਜੀ, ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਗਿਆ ਲੈਂਦੇ ਹਾਂ ਕਿ ਸ਼ੁਭ ਕਾਰਜ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕੀ ਮਿਹਰ ਭਰੇ ਹੱਥ ਰੱਖਿਓ, ਅੰਗ ਸੰਗ ਸਹਾਈ ਹੋ ਕੇ ਸਿੱਧੀ ਨੀਤ ਨੂੰ ਮੁਰਾਦ ਲਾਇਓ, ਹਨਾ। ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੁੰਦਾ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਥੇ ਮੇਰੇ ਇਹ ਸੁਪਨਾ ਸੀਗਾ ਕਿ ਮੈਂ ਜਦੋਂ ਵੀ ਵੀਡੀਓ ਸ਼ੂਟ ਕੀਤੀ ਆਪਦੇ ਗੀਤ ਦੀ, ਹੈ ਨਾ, ਤਾਂ ਮੈਂ ਉਹੀ ਲਊਂਗਾ ਦਾਦਾ ਜੀ, ਭੈਣ, ਭਰਾ, ਹੈ ਨਾ, ਕਿਉਂਕਿ ਜਿਨ੍ਹਾਂ ਨੇ ਮੈਨੂੰ ਸਟਰਗਲ ਟਾਈਮ ਮੇਰਾ ਸਾਥ ਦਿੱਤਾ, ਬਾਪੂ ਵਰਗਿਆਂ ਨੇ, ਹੈ ਨਾ, ਉਸ ਟਾਈਮ ਸਾਰੇ ਭਰਾ ਜਿਹੜੇ ਮੇਰੇ ਨਾਲ ਸੀਗੇ।
ਹਾਂਜੀ, ਫਸਟ Song ਜੀ।
ਚਲੋ ਜ਼ਿੰਦਗੀ ਇੱਕ ਸੰਘਰਸ਼ ਹੈ, ਸਟਰਗਲ ਟਾਈਮ ਤਾਂ ਚੱਲਦਾ ਰਹਿਣਾ, ਪਰ ਮੇਰਾ ਸੁਪਨਾ ਪੂਰਾ ਕੀਤਾ ਬਾਈ ਦੀਪ ਨੇ। ਲਓ ਜੀ, ਐਕਟਰ ਆਪਣੇ ਬਿਲਕੁਲ ਤਿਆਰ ਬਰ ਤਿਆਰ ਹੋ ਰਹੇ ਨੇ। ਇਹ ਬਾਪੂ ਜੀ ਖੜੇ ਨੇ, ਤਾਇਆ ਜੀ ਦਾ ਰੋਲ ਹੈ। ਇੱਧਰ ਆਪਣੇ ਕੈਮਰਾਮੈਨ ਵੀਰ ਸਾਰੇ, ਡਾਇਰੈਕਸ਼ਨ ਵਾਲੇ ਵੀਰ ਦੀਪ ਬਾਈ ਜੀ ਸਮਝਾ ਰਹੇ ਨੇ ਡਾਇਲੋਗ, ਸਕ੍ਰਿਪਟ ਵਗੈਰਾ ਇੱਦਾਂ ਦਾ ਕਰਨਾ ਗਾ ਜੀ, ਹਨਾ।
ਰੱਖੀ ਰੱਖੋ ਜੀ।
ਤੇ ਸਾਰੇ ਤਿਆਰ ਬਰ ਤਿਆਰ ਨੇ, ਪੂਰਾ ਸਵਾਦ ਆਊਗਾ ਬਾਈ, ਹਨਾ। ਘੈਂਟ ਗੱਲਬਾਤ ਹੋਣੀ ਹੈ ਤੇ ਵੇਖੀ ਚੱਲਿਓ।
ਤੁਸੀਂ ਐਂ ਸਿਰ ਤੇ ਫੜਦੇ, ਮੈਂ ਕਿੱਥੋਂ ਦੇ ਮਾਂ।
ਬਾਪੂ ਨੂੰ ਸਮਝਾਉਂਦੇ ਹੋਏ ਜੀ ਡਾਇਰੈਕਸ਼ਨ ਕਿਵੇਂ, ਇੱਕ ਬਾਪੂ ਸਾਡੇ ਨੂੰ ਉੱਚਾ ਸੁਣਦਾ ਹੈਗਾ ਤਾਂ ਕਰਕੇ ਤੇ ਪਰ ਘੈਂਟ ਗੱਲਬਾਤ ਬਾਈ ਦੀਪ ਵੀਰ ਦੀ ਡਾਇਰੈਕਸ਼ਨ ਬਹੁਤ ਹੀ ਜ਼ਿਆਦਾ ਘੈਂਟ ਹੋਣੀ ਹੈ।
ਜਿੱਦ ਕਰਨੀ। ਟਰੈਟ ਆ, ਮੈਂ ਟਰੈਟ ਵੇਚਦਾ ਹੋਰ ਕੀ ਹੈ। ਇਹ ਕਹੂਗਾ ਵੀ ਜਿਹੜਾ ਕੁਛ ਮਰਜ਼ੀ ਵੇਚ, ਮੈਨੂੰ ਪੈਸੇ ਚਾਹੀਦੇ। ਤੇ ਉਦੋਂ ਬਾਅਦ
ਥੋੜ੍ਹੀ ਜਿਹੀ ਦੀਪ ਬਾਈ ਨੂੰ ਪ੍ਰੋਬਲਮ ਵੀ ਆਉਣੀ ਹੈ ਡਾਇਰੈਕਸ਼ਨ ਵਾਲੇ ਨੂੰ, ਕੈਮਰੇ ਵਾਲੇ ਵੀਰ ਨੂੰ, ਹਨਾ, ਕਿਉਂਕਿ ਜਿਹੜੇ ਐਕਟਰ ਨੇ ਇਹਨਾਂ ਨੇ ਕਿਹੜਾ ਪਹਿਲਾਂ ਕਦੇ ਵੀਡੀਓ ਵਿੱਚ ਆਏ ਨੇ, ਹਨਾ, ਕਿ ਚਲੋ ਦਾਦਾ ਜੀ ਆਉਂਦੇ ਨੇ ਉਦੋਂ ਸਮਝਾਉਂਦੇ ਹੁੰਦੇ ਸੀਗੇ।
ਆਪਦੇ
ਤੇ ਜਿਹੜੇ ਤਾਏ ਵਰਗੇ ਨੇ ਜਾਂ ਚਾਚੇ ਵਰਗੇ ਨੇ, ਹੋਰ ਬਜ਼ੁਰਗ ਨੇ ਪਿੰਡ ਵਾਲੇ, ਉਹ ਉਹਨਾਂ ਨੇ ਕਦੇ ਵੀ ਕੈਮਰੇ ਵਿੱਚ ਨਹੀਂ ਆਏ। ਜੇ ਆਏ ਨੇ ਤਾਂ ਵਿਆਹ ਵਾਲੀਆਂ ਮੂਵੀਆਂ ਵਿੱਚ ਹੀ ਆਏ ਨੇ, ਹਨਾ। ਚਲੋ ਉੱਥੇ ਤਾਂ ਫਿਰ ਉਹ ਆਪ ਹੀ ਪੋਜ ਪੂਜ ਹੁੰਦਾ, ਖਾਣ ਪੀਣ ਦਾ ਹੁੰਦਾ ਜਾਂ ਸੰਗ ਸਲਾਮੀ ਦਾ, ਪਰ ਇੱਥੇ ਥੋੜ੍ਹੀ ਪ੍ਰੋਬਲਮ ਹੋਈ। ਪਰ ਫਿਰ ਵੀ ਦੀਪ ਬਾਈ ਕਹਿੰਦਾ ਬਹੁਤ ਹੀ ਜ਼ਿਆਦਾ ਸੋਹਣੀ ਐਕਟਿੰਗ ਕੀਤੀ ਹੈ, ਕਹਿੰਦਾ ਕਰ ਰਹੇ ਨੇ, ਕਹਿੰਦਾ ਕਿਉਂਕਿ ਨੇਚਰਲ ਐਕਟਿੰਗ ਨਿਕਲ ਰਹੀ ਹੈ ਨਾ ਬਾਹਰ ਇਹਨਾਂ ਦੀ। ਐਕਟਰ ਅਸਲ ਉਹੀ ਹੁੰਦਾ ਜੀ, ਕਿਉਂਕਿ ਜ਼ਿੰਦਗੀ ਸਾਡੀ ਇੱਕ ਐਕਟਿੰਗ ਹੈ। ਪਰ ਸਵਾਦ ਲਿਓ, ਹਨਾ, ਘੈਂਟ ਗੱਲਬਾਤ ਆ। ਬਾਈ ਨੂੰ ਸਵਾਦ ਵੀ ਬਹੁਤ ਆਇਆ ਕੰਮ ਕਰਨ ਤੇ, ਮੈਨੂੰ ਦੱਸ ਰਿਹਾ ਸੀ ਬਾਈ, ਕਹਿੰਦਾ ਘੈਂਟ ਸਵਾਦ ਆਈ ਜਾਂਦਾ ਹੈਗਾ। ਮੇਰੇ ਪਿੰਡ ਇਹ ਪਹਿਲੀ ਵਾਰ ਸ਼ੂਟਿੰਗ ਸੀਗੀ ਮੇਰੇ ਗੀਤ ਦੀ, ਹਨਾ, ਤੇ ਪਿੰਡ ਚਾਅ ਵੀ ਬਹੁਤ ਸੀ, ਵਿਆਹ ਜਿੰਨਾ ਇਕੱਠ ਸੀ ਸਾਡੇ ਘਰਾਂ ਕੋਲ ਕੀ ਯਾਰ ਲਵਪ੍ਰੀਤ ਦੇ ਗੀਤ ਦੀ ਸ਼ੂਟਿੰਗ ਹੋ ਰਹੀ ਹੈ, ਹਨਾ, ਪਿੰਡ ਵਿੱਚ ਹੋ ਰਹੀ ਹੈ। ਕਿਉਂਕਿ ਮੇਰੇ ਪਿੰਡ ਦੀ ਮੈਨੂੰ ਪਹਿਲੇ ਦਿਨ ਹੀ ਬਹੁਤ ਵੱਡੀ ਸਪੋਰਟ ਹੈ, ਤਾਂ ਹੀ ਮੈਂ ਪਿੰਡ ਦਾ ਨਾਂ ਪਿੱਛੇ ਲਾਇਆ ਹੋਇਆ ਆਪਦੇ, Lovepreet Fatte Wala, ਕਿਉਂਕਿ ਪਿੰਡ ਨਾਲ ਖੜ੍ਹਾ ਹੈਗਾ। ਤੁਸੀਂ ਵੇਖ ਹੀ ਜਾਣੋ ਕਿੰਨੇ ਖੁਸ਼ ਨੇ, ਹਨਾ। ਜਦੋਂ ਕੋਈ ਧੀ ਪੁੱਤ ਤਰੱਕੀ ਕਾਮਯਾਬੀ ਕਰਦਾ ਤਾਂ ਪਿੰਡ ਦਾ ਥਾਪੜਾ ਹੋਵੇ ਤਾਂ ਬਹੁਤ ਖੁਸ਼ੀ, ਜ਼ਿਆਦਾ ਸਵਾਦ ਆਉਂਦਾ।
ਹੱਥ ਦਾ ਇਸ਼ਾਰਾ ਕਰੋ।
ਤੁਹਾਨੂੰ ਮੈਂ ਦੱਸਣਾ ਚਾਹਾਂ, ਜੇ ਸਭ ਤੋਂ ਜ਼ਿਆਦਾ ਪ੍ਰੋਬਲਮ ਆਈ ਹੈ ਤਾਂ ਨਾ ਆਹ ਸੀਨ ਦੇ ਵਿੱਚ ਆਈ ਆ। ਸ਼ੂਟ ਵੇਲੇ ਬਹੁਤ ਜ਼ਿਆਦਾ ਪ੍ਰੋਬਲਮ ਆਈ, 10-12 ਵਾਰੀ ਕੱਟ ਵੱਜਿਆ ਸੀਨ ਵੇਲੇ। ਤੇ ਮੈਂ ਕਿਹਾ ਦੀਪ ਬਾਈ ਨੂੰ, ਮੈਂ ਕਿਹਾ ਬਾਈ ਯਾਰ ਕਰੈਕਟਰ ਚੇਂਜ ਕਰ ਦੇ ਯਾਰ ਪਾਤਰ, ਪਰ ਦੀਪ ਬਾਈ ਕਹਿੰਦਾ ਨਾ, ਕਰਵਾਊਂਗਾ ਇਹਨਾਂ ਤੋਂ। ਪਰ ਉਹੀ ਗੱਲ ਹੋਈ, ਬਾਈ ਨੇ ਜਦੋਂ ਕਰਵਾਇਆ ਨਾ, ਸਿਰਾ ਹੀ ਲਾਤਾ ਤਾਏ ਵਰਗਿਆਂ ਨੇ ਵੀ। ਸਿਰਾ ਕਹਿੰਦੇ ਆ, ਸਿਰਾ ਲਾਤਾ। ਬਾਕੀ ਤੁਸੀਂ ਵੀਡੀਓ ਵੇਖੀ ਗੀਤ ਦੇ ਵਿੱਚ ਸ਼ੂਟਿੰਗ 'ਚ ਹੈ ਨਾ, ਕਿਵੇਂ ਲੱਗਿਆ ਕਮੈਂਟ ਕੀਤਾ ਤੁਸੀਂ ਸਾਰੇ ਭਰਾਵਾਂ ਨੇ, ਪਰ ਸਿਰਾ ਲਾਤਾ ਸੀਨ ਵੇਲੇ ਯਾਰ। ਬਾਕੀ ਐਕਟਿੰਗ ਕੱਢਤੀ ਦੀਪ ਬਾਈ ਨੇ ਬਾਹਰ, ਕਿਉਂਕਿ ਉਸਤਾਦ ਉਹ ਹੀ ਹੁੰਦਾ ਜਿਹੜਾ ਆਪਦੇ ਚੇਲੇ ਦੀ ਨਾ ਕਲਾ ਬਾਹਰ ਕੱਢ ਦੇ। ਪਰ ਦੀਪ ਬਾਈ ਨੇ ਇੱਥੇ ਸਿਰਾ ਲਾਤਾ ਸੀ। ਮੈਂ ਤਾਂ ਕਹਿਤਾ ਸੀ, ਮੈਂ ਬਾਈ ਯਾਰ ਚੇਂਜ ਕਰ ਦੇ, ਕਿਉਂ ਸਮਾਂ ਬਰਬਾਦ ਕਰੀ ਜਾਂਦੇ ਹੋ, ਕਿਉਂਕਿ ਠੰਡ ਦੇ ਦਿਨ ਨੇ, ਤੁਹਾਨੂੰ ਪਤਾ ਬਹੁਤ ਛੋਟੇ ਛੋਟੇ ਹੁੰਦੇ ਨੇ। ਪਰ ਬਾਈ ਕਹਿੰਦਾ ਲਵਪ੍ਰੀਤ ਕਰਵਾਊਂਗਾ ਇਹਨਾਂ ਤੋਂ, ਪਰ ਬਾਈ ਬਾਕੀ ਸਿਰਾ ਲਵਾਤਾ।
ਚਲੋ
ਇਹ ਸਾਰੀ ਪਿਓਰ ਐਕਟਰ ਲਏ ਜੀ ਪਿੰਡਾਂ ਦੇ ਵਿੱਚੋਂ, ਪਿੰਡਾਂ ਵਾਲੇ ਐਕਟਰ।
ਕੱਢ ਟਰੈਕ।
ਬਹੁਤ ਵਧੀਆ, ਮਾਰਦੇ ਰਹਿ।
ਬਸ ਵੀਰੇ, ਮੁੜ
ਆ ਜਿਹੜਾ ਸੀਨ ਹੋ ਰਿਹਾ ਨਾ, ਇਹ ਪਹਿਲਾਂ ਸਟੂਡੀਓ ਦੇ ਵਿੱਚ ਕਰਨਾ ਸੀਗਾ, ਗਾਉਣ ਵਾਲੇ ਸਟੂਡੀਓ ਦੇ ਵਿੱਚ, ਪਰ ਐਟ ਏ ਟਾਈਮ ਮੌਕੇ ਤੇ ਜਵਾਬ ਦਿੱਤਾ ਸਟੂਡੀਓ ਵਾਲੇ ਵੀਰਾਂ ਨੇ, ਸਾਡੇ ਏਰੀਆ ਵਾਲਿਆਂ ਨੇ। ਤੇ ਕਿਉਂਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਹੁੰਦੀਆਂ ਨੇ ਬਾਈ, ਗਰੀਬ ਨਾਲ ਕੋਈ ਨਹੀਂ ਖੜਦਾ ਹੁੰਦਾ, ਹੈ ਨਾ। ਤੇ ਚਲੋ ਪਤਾ ਨਹੀਂ ਕੀ ਮਜਬੂਰੀ ਹੋਣੀ ਉਹਨਾਂ ਦੀ, ਆਪਾਂ ਨੂੰ ਵਾਹਿਗੁਰੂ ਖੁਸ਼ ਰੱਖੇ, ਤਰੱਕੀਆਂ ਬਖਸ਼ੇ। ਪਰ ਦੀਪ ਬਾਈ ਕੋਲ ਜਦੋਂ ਮੈਂ ਪ੍ਰੋਬਲਮ ਸਾਂਝੀ ਕੀਤੀ ਨਾ ਕਿ ਬਾਈ ਆਹ ਗੱਲਬਾਤ ਹੋ ਗਈ, ਤਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ ਲਵੀ, ਬੇਫਿਕਰ ਰਹਿ ਯਾਰ। ਤਾਂ ਬਾਈ ਨੇ ਐਟ ਟਾਈਮ ਥੋੜ੍ਹੀ ਜਿਹੀ ਸਕ੍ਰਿਪਟ ਚੇਂਜ ਕਰਤੀ, ਡਾਇਰੈਕਸ਼ਨ ਚੇਂਜ ਕਰਤੀ, ਪਰ ਜੋ ਚੇਂਜ ਕੀਤੀ ਨਾ, ਉਹ ਬਾਈ ਨੇ ਰੂਹ ਖੁਸ਼ ਕਰਨ ਵਾਲੀ ਕਰਤੀ ਕਿ ਬਾਕੀ ਯਾਰ ਬਾਈ ਵੀ ਬਾਕੀ ਹੈਗਾ ਬਾਈ ਯਾਰ ਮਾਸਟਰ।
ਕੋਈ ਗੱਲ ਨਹੀਂ।
ਦੇਖੋ ਬਾਈ ਜੀ ਦੇਖ ਰਹੇ ਨੇ ਡਾਇਰੈਕਸ਼ਨ ਕਿਵੇਂ ਸਹੀ ਆ ਰਿਹਾ ਫਰੇਮ ਕੈਮਰੇ ਵੱਲ। ਬਾਈ ਆ ਜਿਹੜਾ ਤੁਸੀਂ ਨੀਲੀ ਜਾਕਟ ਵਾਲਾ ਜਿਹਦੇ ਹੱਥ ਵਿੱਚ ਕਾਗਜ਼ ਦੇਖ ਰਹੇ ਹੋ ਨਾ, ਇਹ ਬਾਈ ਉਹ ਬਾਈ ਹੈ ਜਿਹੜਾ ਮੇਰਾ ਛੋਟੇ ਹੁੰਦੇ ਤੋਂ ਖਾੜੇ ਲਵਾਉਂਦਾ ਰਿਹਾ ਹੈਗਾ। ਨਿੱਕਾ ਜਿਹਾ ਹੁੰਦਾ ਸੀ, ਕੋਈ ਪ੍ਰੋਗਰਾਮ ਹੁੰਦਾ ਸੀ ਤਾਂ ਬਾਈ ਮੈਨੂੰ ਆਪ ਲੈ ਕੇ ਜਾਂਦਾ ਹੁੰਦਾ ਸੀ, ਗੀਤੂ ਬਾਈ। ਇਹ ਬਾਈ ਤਾਂ ਮੈਂ ਦੇਣਾ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ, ਮੇਰੇ ਲਈ ਬਹੁਤ ਵੱਡੀ ਮਿਸਾਲ ਆ ਬਾਈ ਇਹ।
ਤੁਸੀਂ ਵੀਰੇ ਮਾੜਾ ਬੈਕ ਹੋ ਜਾਓ। ਤੁਸੀਂ ਚੱਲੇ, ਤੁਸੀਂ ਪਰਲੀ ਸਾਈਡ ਤੋਂ ਹੋ ਜਾਓ ਮਾੜਾ ਜਿਹਾ। ਬਸ।
ਹਾਂ, ਸਹੀ ਗੱਲ ਹੈ ਜੀ। ਰੈਡੀ?
ਬਾਈ ਜਦੋਂ ਆਹ ਸੀਨ ਕੀਤਾ ਨਾ, ਮੈਂ ਤੇ ਬਾਪੂ ਸੱਚੀਓਂ ਰੋਣ ਲੱਗ ਗਏ ਸੀ ਅੱਖਾਂ 'ਚੋਂ। ਮੇਰੇ ਤਾਂ ਛੱਡੋ, ਬਾਪੂ ਸੱਚੀਓਂ ਰੋ ਪਿਆ ਸੀ ਬਾਈ, ਸੱਚੀਓਂ ਰੋ ਪਿਆ ਸੀ ਆਹ ਸੀਨ ਵੇਲੇ, ਰਿਐਲਿਟੀ 'ਚ ਰੋ ਪਿਆ ਸੀ, ਲੂੰ ਕੰਡੇ ਖੜ੍ਹੇ ਹੋ ਗਏ ਸੀ ਬਾਪੂ ਦੇ ਵੀ, ਰੋਣ ਲੱਗ ਗਿਆ ਸੀ ਯਾਰ ਆਹ ਸੀਨ ਵੇਲੇ।
ਗੁੱਡ।